ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਦੂਸਰੀ ਵਾਰ ਬਤੌਰ ਪ੍ਰੈਜ਼ੀਡੈਂਟ ਮੈਨੂੰ ਇਹ ਮੌਕਾ ਦਿੱਤਾ ਤੇ ਮੇਰੇ ਦੇ ਵਿੱਚ ਭਰੋਸਾ ਜਤਾਇਆ ਕਿ ਮੈਂ ਕਲੱਬ ਦੀ ਜਿਹੜੀ ਬਾਗਡੋਰ ਹੈ, ਉਹ ਫੇਰ ਇਸ ਸਾਲ ਦੇ ਲਈ ਸਾਂਭ ਸਕਦਾ ਹਾਂ। ਔਰ ਪਿਛਲੇ ਪੂਰੇ ਸਾਲ ਜਿਸ ਤਰੀਕੇ ਦੇ ਨਾਲ ਨਿਰੰਤਰ ਇਹ ਕੋਸ਼ਿਸ਼ ਰਹੀ ਹੈ ਮੇਰੀ ਤੇ ਪੂਰੀ ਟੀਮ ਦੀ ਕਿ ਅਸੀਂ ਕਮਿਊਨਿਟੀ ਦੇ ਲਈ ਚੰਗੇ ਪ੍ਰੋਜੈਕਟਸ ਕਰੀਏ, ਅੱਛੇ ਕੰਮ ਕਰੀਏ। ਇਸ ਸਾਲ ਵੀ ਮੈਂ ਪੂਰਾ ਆਸ਼ਵਾਸਨ ਦਵਾਉਂਦਾ ਹਾਂ ਸਮਸਤ ਕਲੱਬ ਨੂੰ ਕਿ ਸਾਡਾ ਰੋਟਰੀ ਕਲੱਬ ਭਾਖੜਾ ਨੰਗਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਬਿਹਤਰੀਨ ਪ੍ਰੋਜੈਕਟਸ ਜੋ ਕਮਿਊਨਿਟੀ ਦੇ ਲਈ ਲਾਹੇਮੰਦ ਹੋਣਗੇ, ਅਸੀਂ ਜਨ ਸੇਵਾ ਕਰ ਸਕੀਏ ਤੇ ਮਾਨਵਤਾ ਦੇ ਲਈ ਕੁਝ ਕਰ ਸਕੀਏ, ਤੇ ਇੱਦਾਂ ਦੇ ਜਿਹੜੇ ਪ੍ਰੋਜੈਕਟਸ ਹੈ ਅਸੀਂ ਨਿਰੰਤਰ ਉਹ ਜਾਰੀ ਰੱਖਾਂਗੇ, ਜਿਹਦੇ ਵਿੱਚ ਪਿਛਲੇ ਪੂਰੇ ਸਾਲ ਮੈਨੂੰ ਮੇਰੇ ਸੈਕਟਰੀ ਬਲਜਿੰਦਰ ਜੀ ਦਾ ਵੀ ਬਹੁਤ ਸਾਥ ਰਿਹਾ ਤੇ ਇਸ ਸਾਲ ਵੀ ਬਲਜਿੰਦਰ ਜੀ ਮੇਰੇ ਨਾਲ ਸੈਕਟਰੀ ਨੇ। ਤੇ ਜਿਹੜੇ ਨਿਰੰਤਰ ਅਸੀਂ ਆਪਣੇ ਜਿਹੜੇ ਪ੍ਰੋਜੈਕਟਸ ਹੈ, ਜਿੱਦਾਂ ਪਿਛਲੇ ਸਾਲ ਜਾਰੀ ਰੱਖੇ, ਇਸ ਸਾਲ ਵੀ ਅਸੀਂ ਪੂਰੇ ਚੰਗੇ ਤਰੀਕੇ ਦੇ ਨਾਲ ਆਪਣੇ ਜਿਹੜੇ ਪ੍ਰੋਜੈਕਟਸ ਹੈ ਉਹ ਕਰਾਂਗੇ। ਔਰ ਮੈਂ ਵਿਸ਼ੇਸ਼ ਧੰਨਵਾਦ ਕਰੂੰਗਾ ਅੱਜ ਡਾਕਟਰ RS Parmar ਜੀ ਦਾ, ਜਿਹੜੇ ਬਤੌਰ ਮੁੱਖ ਮਹਿਮਾਨ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਉਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਿਆ ਔਰ ਉਹਨਾਂ ਦੇ ਨਾਲ ਮੈਂ ਧੰਨਵਾਦ ਕਰੂੰਗਾ ਸਾਡੇ ਅਸਿਸਟੈਂਟ ਗਵਰਨਰ ਸਾਹਿਬ ਜੀ ਦਾ, ਡਾਕਟਰ ਐਡਵੋਕੇਟ ਗੁਰਪ੍ਰੀਤ ਜੀ, ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਸਾਨੂੰ ਆਉਣ ਵਾਲੇ ਸਮੇਂ ਦੇ ਲਈ ਜੋ ਦਿਸ਼ਾ ਨਿਰਦੇਸ਼ ਹੈ ਉਹ ਸਾਡੇ ਕਲੱਬ ਨੂੰ ਦਿੱਤੇ ਆ। ਤੇ ਮੈਂ ਬਾਕੀ ਆਏ ਹੋਏ ਸਮਸਤ ਕਲੱਬਾਂ ਤੋਂ, ਸਾਡੇ rotary club Nangal central, rotary club Ropar central, rotary club Rupnagar, rotary club Shri Anandpur Sahib ਤੋਂ ਜਿੰਨੇ ਸਮਸਤ ਸਾਡੇ ਸਾਥੀ ਰੋਟੇਰੀਅਨ ਆਏ ਹੈ ਆਪਣਾ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਲਈ, ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਤੇ ਸਮੁੱਚੀ ਮੀਡੀਆ ਦਾ, ਸਾਡੇ ਮੀਡੀਆ ਦੇ ਜਿੰਨੇ ਸਾਥੀ ਭਰਾ ਅੱਜ ਤੁਸੀਂ ਸਾਡੀ ਇਸ ਪ੍ਰੋਗਰਾਮ ਦੀ ਕਵਰੇਜ ਕਰਨ ਦੇ ਲਈ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਵੀ ਅੱਜ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ।
ਇੱਕ ਸੋਨੀ ਸਾਹਿਬ, ਨਵੀਂ ਮੈਂਬਰਸ਼ਿਪ ਹੋਈ ਹੈ ਦੋ ਬੰਦੇ ਦੇ ਨਾਮ ਵਗੈਰਾ ਦੱਸੋ।
ਜੀ। ਦੋ ਮੈਂਬਰ ਅਸੀਂ ਅੱਜ ਨਵੇਂ ਇੰਡਕਟ ਕੀਤੇ ਆ, ਬਲਕਿ ਤਿੰਨ ਮੈਂਬਰ ਕੀਤੇ ਆ। ਜਿਹੜੇ ਸਾਡੇ ਤੀਸਰੇ ਮੈਂਬਰ ਨੇ ਉਹ ਥੋੜਾ ਲੇਟ ਹੋ ਗਏ, ਉਹ ਹਲੇ ਰੋਪੜ ਕ੍ਰਾਸ ਕੀਤੇ, ਉਹਨਾਂ ਨਾਲ ਗੱਲ ਹੋਈ, ਉਹਨਾਂ ਦੀ ਕੋਈ ਫੈਮਿਲੀ ਦਾ ਕੁਝ ਸੀਗਾ ਮੈਟਰ। ਤੇ ਜਿਹੜੇ ਦੋ ਮੈਂਬਰ ਅੱਜ ਇੰਡਕਟ ਹੋਏ ਆ, ਉਹਨਾਂ ਦੇ ਵਿੱਚ ਇੱਕ ਹੈਗੇ ਅਭੇ ਰੂਪ ਰਾਏ ਜੀ। ਅਭੇ ਰੂਪ ਰਾਏ ਜੀ ਜੈ ਦੁਰਗਾ ਟਾਈਲਸ ਤੋਂ ਜਿਹੜੇ ਸਾਡੇ ਮੈਂਬਰ ਬਣੇ ਨੇ, ਤੇ ਦੂਸਰੇ ਨੇ ਮਨਿੰਦਰ ਜੀ, ਮਨਿੰਦਰ ਸਿੰਘ ਜੀ, ਉਹਨਾਂ ਦਾ ਸੋਲਰ ਦਾ ਕੰਮ ਹੈ, ਉਹਨਾਂ ਦੀ ਕਾਫੀ ਅੱਛੀ ਇੰਡਸਟਰੀ ਹੈ ਸੋਲਰ ਦੀ, ਤੇ ਉਹ ਵੀ ਸਾਡੇ ਅੱਜ ਮੈਂਬਰ ਬਣੇ ਨੇ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡਾ ਪਰਿਵਾਰ ਰੋਟਰੀ ਕਲੱਬ ਭਾਖੜਾ ਨੰਗਲ ਦਾ ਵੱਧ ਰਿਹਾ ਹੈ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਸੇ ਤਰੀਕੇ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਨਵੇਂ ਮੈਂਬਰਾਂ ਦੀ ਜਿਹੜੀ ਇੰਡਕਸ਼ਨ ਹੈ ਉਹ ਕਰਵਾਉਂਦੇ ਰਵਾਂਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਬਤੌਰ ਰੋਟੇਰੀਅਨ ਜਿਸ ਤਰੀਕੇ ਦੇ ਨਾਲ ਸਾਨੂੰ ਕਲੱਬ ਦੇ ਕੰਮਾਂ ਨੂੰ ਦੇਖ ਕੇ ਨਵੇਂ ਮੈਂਬਰ ਸਾਡੇ ਨਾਲ ਜੁੜ ਰਹੇ ਆ, ਅਸੀਂ ਆਪਣੇ ਪਰਿਵਾਰ ਦਾ ਜਿਹੜਾ ਨਿਰੰਤਰ ਜਿਹੜੇ ਆ ਵਾਧਾ ਕਰਦੇ ਰਹੀਏ।
ਇੱਕ ਮਾੜਾ ਜਿਹਾ ਬਰੀਫ ਇਹ ਵੀ ਕਰ ਦਿਓ ਵੀ ਦੱਸਿਆ ਜਾ ਰਿਹਾ ਵੀ 200 ਦੇਸ਼ਾਂ ਦੇ ਵਿੱਚ ਜਿਹੜੇ ਕਿੰਨੇ ਹਜ਼ਾਰ ਮੈਂਬਰ ਹੈ ਜਿਹੜੇ ਰੋਟਰੀ ਕਲੱਬ ਲਈ ਕੰਮ ਕਰ ਰਹੇ ਆ, ਤੇ ਕਾਰਗੁਜ਼ਾਰੀ ਦੱਸ ਦਿਓ। ਪਿਛਲੇ ਸਾਲ ਦੀ ਦੱਸਿਆ ਵੀ ਜਾ ਰਿਹਾ ਕਿ 9 ਲੱਖ ਦੇ ਕਰੀਬ ਖਰਚਾ ਜਿਹੜਾ ਨੇਕ ਕਾਰਜਾਂ ਤੇ ਖਰਚਿਆ ਗਿਆ, ਇਹਦੇ ਬਾਰੇ।
ਪਿਛਲੇ ਪੂਰੇ ਸਾਲ ਦੇ ਵਿੱਚ ਰੋਟਰੀ ਦੀ ਜਿਹੜੀ ਸਾਡੀ ਪ੍ਰੋਜੈਕਟ ਰਿਪੋਰਟ ਰਹੀ ਹੈ, ਉਹਦੇ ਵਿੱਚ ਜੋ ਸਾਡੇ ਲਗਭਗ ਜਿਹੜੇ ਅਸੀਂ 78 ਦੇ ਕਰੀਬ ਪ੍ਰੋਜੈਕਟਸ ਕੀਤੇ ਹੈ, ਉਹਨਾਂ ਪ੍ਰੋਜੈਕਟਸ ਨੂੰ ਕਰਨ ਦੇ ਵਿੱਚ ਜੋ ਸਾਡੇ ਕਲੱਬ ਦਾ ਫੰਡ ਯੂਜ਼ ਹੋਇਆ, ਜਿਹਦੇ ਵਿੱਚ ਕੁਝ ਡਿਸਟ੍ਰਿਕਟ ਦਾ ਵੀ ਯੋਗਦਾਨ ਰਹਿੰਦਾ ਹੈ ਤੇ ਸਾਡੇ ਕਲੱਬ ਦੇ ਬਾਕੀ ਓਨ ਆਪਣੇ ਫੰਡਸ ਵੀ ਹੁੰਦੇ ਨੇ, ਉਹਦੇ ਵਿੱਚ ਲਗਭਗ 9 ਲੱਖ ਤੋਂ ਉੱਪਰ ਜਿਹੜਾ ਖਰਚਾ ਸਾਡੇ ਕਲੱਬ ਦਾ ਰਿਹਾ ਹੈ। ਔਰ ਲਗਭਗ 2000, ਜਿਹੜਾ ਲਗਭਗ 9 ਲੱਖ ਦੇ ਕਰੀਬ ਸਾਡੇ ਜਿਹੜੇ ਕਲੱਬ ਦਾ ਤੇ ਡਿਸਟ੍ਰਿਕਟ ਦਾ ਮਿਲਾ ਕੇ ਜੋ ਸਾਡੇ ਆਊਟਪੁੱਟ ਖਰਚਾ ਆਇਆ ਹੈਗਾ, ਉਹ ਤੁਹਾਡੇ ਨਾਲ ਜਿਵੇਂ ਗਵਰਨਰ ਸਾਹਿਬ ਨੇ ਤੇ ਅਸਿਸਟੈਂਟ ਗਵਰਨਰ ਸਾਹਿਬ ਨੇ ਸਾਂਝਾ ਕੀਤਾ। ਤੇ ਪੂਰੇ ਵਿਸ਼ਵ ਦੇ ਵਿੱਚ ਜਿਹੜੀ ਰੋਟਰੀ ਹੈ, ਲਗਭਗ 200 ਕੰਟਰੀ ਦੇ ਵਿੱਚ ਸਾਡੇ 4 ਲੱਖ ਤੋਂ ਉੱਪਰ ਜਿਹੜੇ ਮੈਂਬਰ ਨੇ ਰੋਟੇਰੀਅਨ, ਜਿਹੜੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਕਲੱਬਾਂ ਦੇ ਮਾਧਿਅਮ ਦੇ ਰਾਹੀਂ ਸੇਵਾ ਕਰ ਰਹੇ ਨੇ। ਔਰ ਜਿਨ੍ਹਾਂ ਦੇ ਵਿੱਚੋਂ ਰੋਟਰੀ ਕਲੱਬ ਭਾਖੜਾ ਨੰਗਲ ਜਿਵੇਂ ਡਿਸਟ੍ਰਿਕਟ 3080 ਦਾ ਅਸੀਂ ਵੀ ਇੱਕ ਹਿੱਸਾ ਨੇ, ਅਸੀਂ ਵੀ ਨਿਰੰਤਰ ਉਸੀ RI ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿੱਦਾਂ ਸਾਨੂੰ ਉੱਪਰੋਂ ਗਾਈਡਲਾਈਨਸ ਆਉਂਦੀਆਂ ਨੇ, ਅਸੀਂ ਨਿਰੰਤਰ ਸਾਡਾ ਕਲੱਬ ਉਸੀ ਦਿਸ਼ਾ ਦੇ ਵਿੱਚ ਕੰਮ ਕਰ ਰਿਹਾ।
ਕੋਈ ਨਵੇਂ ਸਾਲ ਲਈ, 2025 ਲਈ ਜਾਂ 26 ਲਈ ਕੋਈ ਨਵੀਂ ਐਕਟੀਵਿਟੀ ਸੋਚੀ ਹੋਵੇ ਕਿ ਅਸੀਂ ਇਹ ਜਿਹੜਾ ਕੰਮ ਕਰਨਾ ਹੈ, ਕੁਛ ਇੱਦਾਂ ਦਾ ਕੁਛ ਸਪੈਸ਼ਲ?
ਜਿਵੇਂ ਕਿ ਇੱਕ ਅਸੀਂ ਅੱਜ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਜਿਹੜੀ ਆਟੋਮੈਟਿਕ ਜਿਹੜੀ ਡੀਫਿਬਰੀਲੇਸ਼ਨ, ਜਿਵੇਂ ਹਾਰਟ ਅਟੈਕ ਦੇ ਵਿੱਚ ਜਿਹੜੀ ਮਸ਼ੀਨ ਕੰਮ ਆਉਂਦੀ ਹੈ, ਉਹ ਅਸੀਂ ਬੜੀ ਜਲਦ ਇੱਕ ਨੰਗਲ ਸਿਵਲ ਹਸਪੀਟਲ ਦੇ ਵਿੱਚ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਹਾਰਟ ਅਟੈਕ ਦੇ ਵਿੱਚ ਜਿਹੜੇ ਇਮੀਡੀਏਟ ਜਿਨ੍ਹਾਂ ਨੂੰ ਇੱਕ ਟਰੀਟਮੈਂਟ ਦੇਣਾ ਹੁੰਦਾ, ਜਦੋਂ ਹਾਰਟ ਅਟੈਕ ਆਉਂਦਾ ਹੈ, ਪੇਸ਼ੈਂਟ ਦੀ ਜਾਨ ਬਚਾਈ ਜਾ ਸਕਦੀ ਹੈ, ਅਸੀਂ ਉਹ ਇੱਕ ਮਸ਼ੀਨ ਜਿਹੜੀ ਹੈਗੀ ਆ ਉਹ ਇੰਸਟਾਲ ਕਰਾਂਗੇ ਬੜੀ ਜਲਦੀ। ਔਰ ਕੰਪਿਊਟਰ ਸੈਂਟਰ ਜਿਹੜਾ ਅਸੀਂ ਆਪਣਾ ਰੋਟਰੀ ਭਵਨ ਤਿਆਰ ਕੀਤਾ ਇੰਦਰਾ ਨਗਰ ਦੇ ਵਿੱਚ, ਉੱਥੇ ਅਸੀਂ ਕੰਪਿਊਟਰ ਸੈਂਟਰ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਜ਼ਰੂਰਤਮੰਦ ਬੱਚਿਆਂ ਨੂੰ ਜਿਹੜੇ ਕੰਪਿਊਟਰ ਦੇ ਕੋਰਸਿਸ ਹੈ ਉਹ ਫ੍ਰੀ ਆਫ ਕੋਸਟ ਕਰਾਵਾਂਗੇ, ਜਿਹਦੇ ਵਿੱਚ ਚਾਹੇ ਉਹ ਟੈਲੀ ਦੇ ਕੋਰਸਿਸ ਹੋਣ, ਆਟੋਕੈਡ ਦੇ ਨਾਲ ਰਿਲੇਟਡ ਕੋਰਸਿਸ ਹੋਣ, C, C++ ਜਿਵੇਂ ਲੈਂਗੁਏਜਿਸ ਹੁੰਦੀਆਂ ਨੇ, ਜਾਂ ਜਿਹੜੇ ਜਨਰਲ ਟਾਈਪਿੰਗ ਦੇ, ਵਰਡ ਦੇ ਜਾਂ ਹੋਰ ਚੀਜ਼ਾਂ ਦੇ ਜਿਹੜੇ ਕੋਰਸਿਸ ਹੁੰਦੇ ਨੇ, ਉਹ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਕਰਾਉਣ ਜਾ ਰਹੇ ਹਾਂ। ਰੋਟਰੀ ਭਵਨ ਇੰਦਰਾ ਨਗਰ ਜਿਹੜਾ ਸਾਡੇ ਕਲੱਬ ਵੱਲੋਂ ਤਿਆਰ ਕੀਤਾ ਗਿਆ, ਸਾਡੀ ਆਪਣੇ ਕਲੱਬ ਦੀ ਬਿਲਡਿੰਗ ਹੈ, ਉਹਦੇ ਵਿੱਚ ਜਿਹੜੀ ਕੰਪਿਊਟਰ ਸੈਂਟਰ ਦੀ ਸ਼ੁਰੂਆਤ ਹੈ ਅਸੀਂ ਬੜੀ ਜਲਦੀ ਕਰਨ ਜਾ ਰਹੇ ਹਾਂ। ਇਹ ਜਿਹੜੇ ਦੋ ਮੇਨ ਵੱਡੇ ਪ੍ਰੋਜੈਕਟਸ ਹੈ ਅਸੀਂ ਇਸ ਸਾਲ ਦੇ ਵਿੱਚ ਕਰਾਂਗੇ। ਔਰ ਲਗਭਗ ਸਾਡੇ ਕਲੱਬ ਨੇ 2000 ਮੋਰਿੰਗਾ ਟਰੀਜ਼, ਜਿਹੜੇ ਮੈਡੀਸਨਲ ਪਲਾਂਟਸ ਹੈ, ਉਹ ਆਪਣੇ ਇਲਾਕੇ ਦੇ ਵਿੱਚ ਲਾਉਣ ਦਾ ਟੀਚਾ ਰੱਖਿਆ ਹੈ, ਜਿਹਦੀ ਸ਼ੁਰੂਆਤ ਅਸੀਂ ਜਿਹੜੀ ਪ੍ਰਾਈਮੋ ਕੈਮੀਕਲਸ ਹੈ, PACL ਤੋਂ ਕੀਤੀ ਹੈ, ਜਿਹਦੇ ਵਿੱਚ ਲਗਭਗ ਹੁਣ ਤੱਕ ਅਸੀਂ 60 ਤੋਂ 70 ਜਿਹੜੇ ਮੋਰਿੰਗਾ ਟਰੀਜ਼ ਹੈ ਉਹ ਲਗਾ ਚੁੱਕੇ ਹਾਂ ਤੇ ਹੁਣ ਉਹਨਾਂ ਦੀ ਕਲੋਨੀ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਅਸੀਂ ਮੋਰਿੰਗਾ ਟਰੀਜ਼ ਲਗਾਵਾਂਗੇ। ਤੇ 2000 ਦੇ ਕਰੀਬ ਅਸੀਂ ਜਿਹੜੇ ਮੈਡੀਸਨਲ ਪਲਾਂਟਸ ਤੇ 2000 ਜਿਹੜੇ ਦੂਸਰੇ ਪਲਾਂਟਸ ਹੈਗੇ ਆ, ਨਾਰਮਲ ਬੂਟੇ, ਉਹ ਅਸੀਂ ਆਪਣੇ ਇਲਾਕੇ ਨੂੰ ਇਸ ਸਾਲ ਦੇ ਵਿੱਚ ਦੇਵਾਂਗੇ।